ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਖਿਲਾਫ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਕਾਂਗਰਸ ਵੱਲੋਂ ਉਹਨਾਂ ਦੇ ਹੱਕ 'ਚ ਪੰਜਾਬ ਸਰਕਾਰ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਾਜਵਾ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਲੋਕ ਵੀ ਉਹਨਾਂ ਦੇ ਹੱਕ ਵਿੱਚ ਨਿਤਰੇ ਨੇ ਤੇ ਕਾਦੀਆਂ ਹਲਕੇ ਦੀ ਕਾਂਗਰਸ ਪਾਰਟੀ ਦੇ ਆਗੂਆਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਖਿਲਾਫ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਵਿੱਚ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਹੋਰ ਕਾਰੋਬਾਰੀ ਵੀ ਸਨ। ਇਸ ਮੌਕੇ ਕਾਂਗਰਸੀ ਆਗੂ ਨਰਿੰਦਰ ਨੇ ਕਿਹਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ। ਉਹਨਾਂ ਨੇ ਆਪਣੀ ਇਨਪੁਟ ਦੇ ਆਧਾਰ ਤੇ ਇਹ ਗੱਲ ਕਹੀ ਹੈ ਕਿ ਪੰਜਾਬ ਵਿੱਚ ਪਾਕਿਸਤਾਨ ਤੋਂ ਬੰਬ ਆਏ ਨੇ।
ਅੱਜ ਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਨਜਾਇਜ਼ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਮੁਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਦੇ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ, ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ, ਉਹ ਇਕੱਠੀਆਂ ਹੋ ਕੇ ਇਹਦਾ ਪਿੱਟ ਸਿਆਪਾ ਕੀਤਾ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ। ਦੇਖੋ, ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ, ਅਲਰਟ ਕੀਤਾ, ਅਲਰਟ ਕੀਤਾ ਕਿ ਇਹ ਕੁਝ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ, ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੂੰ ਦਿੱਤਾ। ਬੰਦਾ ਪੁੱਛੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ, ਤੇ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ, ਤੇ ਉਹਦੀ ਏਜੰਸੀਆਂ ਕੀ ਕਰ ਰਹੀਆਂ ਨੇ? ਇੱਕ ਤਾਂ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ, ਠੀਕ ਨਾ? ਉਹਨਾਂ ਨੇ ਇੱਕ ਭਲਾ ਕੀਤਾ, ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ, ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ, ਤੇ ਇੱਕ ਛੋਟੀ ਜਿਹੀ ਉਹਨਾਂ ਤੇ ਐਫ ਆਰ ਦਰਜ ਕਰਤੀ। ਇਹੋ ਜਿਹੀਆਂ ਇਹੋ ਜਿਹੀਆਂ ਉਹ ਕੋਈ ਵੇਖੋ, ਉਹ ਬੱਚਾ ਨਹੀਂਗਾ, ਠੀਕ ਹੈ ਜੀ? ਮੈਂਬਰ ਪਾਰਲੀਮੈਂਟ ਹੋ ਰਹੇ ਨੇ, ਰਾਜ ਸਭਾ ਦੇ ਮੈਂਬਰ ਹੋ ਰਹੇ ਨੇ, ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਿਟ ਮਿਨਿਸਟਰ ਦੇ ਤੌਰ ਤੇ ਕੰਮ ਕੀਤਾ, ਠੀਕ ਹੈ? ਹੁਣ ਉਹ ਸੀਐਲਪੀ ਦੇ ਲੀਡਰ ਨੇ, ਪੰਜਾਬ ਦੇ ਉਹ ਪ੍ਰਧਾਨ ਰਹੇ ਨੇ। ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ, ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਬਣਦਾ। ਆਫਟਰ ਆਲ ਇੱਕ ਜ਼ਿੰਮੇਵਾਰੀ ਪੋਸਟ ਤੇ ਬੈਠੇ ਆ, ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਂ ਲੈ ਰਿਹਾ ਨਾ, ਤੇ ਪ੍ਰਤਾਪ ਸਿੰਘ ਬਾਜਵਾ ਹਵਾ 'ਚ ਨਹੀਂ ਲੈ ਰਿਹਾ। ਆਫਟਰ ਆਲ ਠੀਕ ਹੈ, ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ, ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ। ਕੋਈ ਆਦਮੀ ਹੋਵੇ, ਏਬੀਸੀ ਕੋਈ ਆਦਮੀ ਹੋਵੇ, ਮੇਰੇ ਵਰਗਾ ਲੋਅਰ ਲੈਵਲ ਦਾ ਆਦਮੀ ਹੋਵੇ, ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ, ਕੋਈ ਵੀ ਨਾਂ ਨਹੀਂ ਦੱਸਦਾ। ਉਹ ਤੇ ਏਡੇ ਵੱਡੇ ਲੀਡਰ ਨੇ, ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਨਹੀਂ ਦੱਸਣਗੇ, ਪਰ ਲੇਕਿਨ ਗੱਲ 'ਚ ਸੱਚਾਈ ਹੈ। ਫਿਰ ਇਸ ਤੋਂ ਪਹਿਲਾਂ ਸਰ ਅਖਬਾਰਾਂ ਲਿਖਿਆ।
ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਖਿਲਾਫ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਕਾਂਗਰਸ ਵੱਲੋਂ ਉਹਨਾਂ ਦੇ ਹੱਕ 'ਚ ਪੰਜਾਬ ਸਰਕਾਰ ਖਿਲਾਫ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬਾਜਵਾ ਦੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਲੋਕ ਵੀ ਉਹਨਾਂ ਦੇ ਹੱਕ ਵਿੱਚ ਨਿਤਰੇ ਨੇ ਤੇ ਕਾਦੀਆਂ ਹਲਕੇ ਦੀ ਕਾਂਗਰਸ ਪਾਰਟੀ ਦੇ ਆਗੂਆਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਖਿਲਾਫ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਇਹਨਾਂ ਵਿੱਚ ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਹੋਰ ਕਾਰੋਬਾਰੀ ਵੀ ਸਨ। ਇਸ ਮੌਕੇ ਕਾਂਗਰਸੀ ਆਗੂ ਨਰਿੰਦਰ ਨੇ ਕਿਹਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ। ਉਹਨਾਂ ਨੇ ਆਪਣੀ ਇਨਪੁਟ ਦੇ ਆਧਾਰ ਤੇ ਇਹ ਗੱਲ ਕਹੀ ਹੈ ਕਿ ਪੰਜਾਬ ਵਿੱਚ ਪਾਕਿਸਤਾਨ ਤੋਂ ਬੰਬ ਆਏ ਨੇ।
ਅੱਜ ਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਨਜਾਇਜ਼ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਮੁਤਲਕ ਅੱਜ ਅਸੀਂ ਸਾਰੀ ਕਾਂਗਰਸ ਪਾਰਟੀ ਦੇ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ, ਜਿੰਨੀਆਂ ਸ਼ਹਿਰ ਦੀਆਂ ਮੌਜੂਦ ਹਸਤੀਆਂ ਸੀ, ਉਹ ਇਕੱਠੀਆਂ ਹੋ ਕੇ ਇਹਦਾ ਪਿੱਠ ਸਿਆਪਾ ਕੀਤਾ। ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ। ਦੇਖੋ, ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਅਲਰਟ ਕੀਤਾ ਕਿ ਅਲਰਟ ਕੀਤਾ ਕਿ ਇਹ ਕੁਝ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ, ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੂੰ ਦਿੱਤਾ। ਬੰਦਾ ਪੁੱਛੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ, ਤੇ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ, ਤੇ ਉਹਦੀਆਂ ਏਜੰਸੀਆਂ ਕੀ ਕਰ ਰਹੀਆਂ ਨੇ? ਇੱਕ ਤੇ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ, ਠੀਕ ਨਾ? ਉਹਨਾਂ ਨੇ ਇੱਕ ਭਲਾ ਕੀਤਾ, ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ, ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ, ਤੇ ਇੱਕ ਛੋਟੀ ਜਿਹੀ ਉਹਨਾਂ ਤੇ ਐਫ ਦਰਜ ਕਰਤੀ। ਇਹੋ ਜਿਹੀਆਂ ਇਹੋ ਜਿਹੀਆਂ ਉਹ ਕੋਈ ਵੇਖੋ, ਉਹ ਬੱਚਾ ਨਹੀਂਗਾ, ਠੀਕ ਹੈ ਜੀ? ਮੈਂਬਰ ਪਾਰਲੀਮੈਂਟ ਹੋ ਰਹੇ ਨੇ, ਰਾਜ ਸਭਾ ਦੇ ਮੈਂਬਰ ਹੋ ਰਹੇ ਨੇ, ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਿਟ ਮਿਨਿਸਟਰ ਦੇ ਤੌਰ ਤੇ ਕੰਮ ਕੀਤਾ, ਠੀਕ ਹੈ? ਹੁਣ ਉਹ ਸੀਐਲਪੀ ਦੇ ਲੀਡਰ ਨੇ, ਪੰਜਾਬ ਦੇ ਉਹ ਪ੍ਰਧਾਨ ਰਹੇ ਨੇ। ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ, ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਬਣਦਾ। ਆਫਟਰ ਆਲ ਇੱਕ ਜ਼ਿੰਮੇਵਾਰੀ ਪੋਸਟ ਤੇ ਬੈਠੇ ਆ, ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਂ ਲੈ ਰਿਹਾ ਨਾ, ਤੇ ਪ੍ਰਤਾਪ ਸਿੰਘ ਬਾਜਵਾ ਹਵਾ 'ਚ ਨਹੀਂ ਲੈ ਰਿਹਾ। ਆਫਟਰ ਆਲ ਠੀਕ ਹੈ, ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ, ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ। ਕੋਈ ਆਦਮੀ ਹੋਵੇ, ਏਬੀਸੀ ਕੋਈ ਆਦਮੀ ਹੋਵੇ, ਮੇਰੇ ਵਰਗਾ ਲੋਅਰ ਲੈਵਲ ਦਾ ਆਦਮੀ ਹੋਵੇ, ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ, ਕੋਈ ਵੀ ਨਾਂ ਨਹੀਂ ਦੱਸਦਾ। ਉਹ ਤੇ ਏਡੇ ਵੱਡੇ ਲੀਡਰ ਨੇ, ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਨਹੀਂ ਦੱਸਣਗੇ, ਪਰ ਲੇਕਿਨ ਗੱਲ 'ਚ ਸੱਚਾਈ ਹੈ। ਫਿਰ ਇਸ ਤੋਂ ਪਹਿਲਾਂ ਅਖਬਾਰਾਂ ਲਿਖਿਆ।